ਲੈ ਸੱਜਣੋ, ਪਿੰਡ ਕਾਨੇਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲੇ ਤੋਂ ਨਾ ਤਿੰਨ ਝੋਟੀਆਂ ਲੱਗੀਆਂ ਬਾਈ ਕੋਲੋਂ ਦਿਖਾਉਣਾ। ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਨ ਦਾ ਤੁਹਾਡਾ ਫਰਜ਼ ਹੈ ਤੇ ਸਾਰੀ ਡਿਟੇਲ ਬਾਈ ਦੱਸ ਦੂਗਾ। ਤੇ ਜਿਹੜਾ ਰੇਟ ਹੈ, ਰੇਟ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਤੇ ਸ਼ੁਰੂਆਤ ਆ ਝੋਟੀ ਤੋਂ ਕਰਾਂਗੇ। ਹੋਰ ਕਿਵੇਂ ਚੋਬਰਾ?
ਵਧੀਆ ਜੀ।
ਚੜ੍ਹਦੀ ਕਲਾ?
ਜਮਾਂ ਜੀ।
ਆ ਜਾ, ਉਰਲੇ ਬੰਨੇ ਆ ਜਾ। ਨਾਮ ਤੇ ਨੰਬਰ ਦੱਸ ਦੇ।
ਨਾਮ ਹਰਜਿੰਦਰ ਸਿੰਘ ਵੀਰੇ, ਨੰਬਰ 7710779391।
7710779391।
ਹਾਂਜੀ।
ਤੇ ਤੋਹਫੇ ਹੀ ਦਿਖਾ ਦੀ ਇੱਕ ਨੰਬਰ ਦੇ ਨਾ।
ਹਾਂਜੀ।
ਆਹ ਫੁਲਕਾਰੀ ਕਿਸੇ ਗੱਲ ਨੂੰ ਪਾਈ ਆ ਇਹ ਤੇ। ਤੇ ਬਾਕੀ ਲੇਵਾ ਕਰਾ ਦੀ ਲੱਭੀ ਚੈੱਕ ਇੱਥੇ ਤੋਂ। ਠੋਸ ਆ ਗਿਆ ਜਮਾ, ਜਿੱਦਾਂ ਬਾਹਰ ਵਾਲੀਆਂ ਬੈੜਾਂ ਦਾ ਹੁੰਦਾ ਨਾ।
ਜਮਾਂ ਠੋਸ। ਹਾਂਜੀ ਹਾਂਜੀ ਵੀਰੇ।
ਤੇ ਹੁਣ ਲਿਆ ਲੱਭੀ ਅਗਲੇ ਬੰਨੇ ਆ, ਗਾੜੀ ਗੂੜੀ ਚੈੱਕ ਕਰਾ ਦੇ ਗਾਂ ਤੋਂ। ਕੱਟ ਵਾਲਾ ਅਡਰ ਆ ਗਿਆ। ਸੂਆ ਕਿਹੜਾ ਰਹੂਗੀ?
ਸੂਆ ਵੀਰੇ ਪਹਿਲਾ।
ਪਹਿਲਾ।
ਪਹਿਲਾ ਸੂਆ।
ਬੱਚਾ ਕੀ ਆ ਨਾਲ?
ਬੱਚਾ ਨਾਲ ਕੱਟੀ ਆ ਵੀਰੇ।
ਨਾਲ ਕੱਟੀ।
ਹਾਂਜੀ।
ਸੂਆ ਪਹਿਲਾ, ਨੀਲੀ ਟੱਚ ਆ ਗਈ ਝੋਟੀ, ਅੱਖਾਂ 'ਚ ਜਵਾਬ ਥੋੜੇ ਥੋੜੇ ਰੱਖਦੀ ਆ। ਤੇ ਨਾਲ ਇਹਦੇ ਕੱਟੀ ਆ ਗਈ, ਕੱਟੀ ਵੀ ਇਦਾਂ ਦੀ ਆ ਗਈ ਨਾਲ।
ਹਾਂਜੀ ਹਾਂਜੀ।
ਤੇ ਬਾਕੀ ਓਕੇ, ਕੈ ਦਿਨ ਦੀ ਸੂਈ ਹੋ ਗਈ?
ਨਾੜੂਆ ਨਾਲ ਆ ਵੀਰੇ ਹਜੇ ਕੱਟੀ ਦੇ। ਸੂਈ ਨੂੰ ਅੱਜ ਚੌਥਾ ਦਿਨ ਆ ਵੀਰੇ।
ਚੌਥਾ ਦਿਨ।
ਹਾਂਜੀ।
ਕਿੰਨੀ ਬੌਲੀ ਅੱਜ ਹਾਜ਼ਰ?
ਅੱਜ ਬੌਲੀ ਹਾਜ਼ਰ 12 ਕਿਲੋ ਆ ਵੀਰੇ।
ਠੀਕ ਆ ਗੱਲ, ਚੌਥੇ ਦਿਨ।
ਚੌਥੇ ਦਿਨ ਵੀਰੇ।
ਅਹੀ ਜਿਹੀ ਕਿਹੜੀ ਜੜੀ ਬੂਟੀ ਪਾਤੀ ਪਤੰਦਰਾ?
ਕੁਆਲਿਟੀ ਆ ਵੀਰੇ, ਕੁਆਲਿਟੀ ਆ।
ਹੈ? ਠੀਕ ਆ ਗੱਲ। ਚੌਥੇ ਦਿਨ ਬਾਈ ਕਹਿੰਦਾ 12 ਕਿਲੋ ਬੌਲਾ ਹਾਜ਼ਰ ਆ, ਥੋੜਾ ਜਿਹਾ ਡਰਦੀ ਜ਼ਰੂਰ ਆ। ਲਿਆ ਲਿਆ, ਉਰਲੇ ਬੰਨੇ ਲਿਆ। ਤੇ ਬਾਕੀ ਇੱਥੇ ਤੋਂ ਸੱਜਣੋ ਕੁਆਲਿਟੀ ਚੈੱਕ ਕਰ ਸਕਦੇ ਹੋ। 12 ਕਿਲੋ ਬੌਲੀ ਬਾਈ ਕਹਿੰਦਾ ਹਾਜ਼ਰ ਆ ਗਈ, 4 ਦਿਨਾਂ ਦਾ ਸੂਆ। ਤੇ ਲੈ ਚੋਬਰਾ ਫੁਲਕਾਰੀ ਲਾ ਕੇ ਕਰਾ ਦੇ ਚੈੱਕ ਇੱਕ ਵਾਰੀ। ਤੇ ਬਾਕੀ ਇੱਥੇ ਤੋਂ ਕਰ ਸਕਦੇ ਹੋ ਮੰਨ ਲਓ ਕੁਆਲਿਟੀ ਚੈੱਕ। ਚਬਾਈ ਦੀ ਕਿਵੇਂ ਰਹੂਗੀ ਬਾਈ?
ਜਮਾਂ ਫੋਕੀ ਵੀਰੇ, ਰੂੰ ਵਰਗੀ।
100 ਦੀ 100?
ਜਮਾਂ 100 ਦੀ 100।
ਠੀਕ ਹੈ ਗੱਲ। ਚਬਾਈ ਵਾਲੇ ਮਾਮਲੇ 'ਚ ਰਹੂਗੀ 100 ਦੀ 100। 12 ਕਿਲੋ ਬੌਲੀ ਜਿਹੜੀ ਹਾਜ਼ਰ ਦੱਸੀ ਆ, ਉਹ ਬਾਈ ਕਹਿੰਦਾ ਟਾਈਮ ਤੋਂ ਟਾਈਮ ਆ, ਤਸੱਲੀ ਕਰਾ ਦਾਂਗੇ। ਸੂਆ ਆ ਗਈ ਪਹਿਲਾ ਤੇ ਨਾਲ ਇਹਦੇ ਆ ਗਈ ਆ ਕੱਟੀ। ਕੱਟੀ ਵੀ ਨੀਲੀ ਟੱਚ ਆ ਗਈ, ਚੈੱਕ ਕਰ ਸਕਦੇ ਹੋ।
ਬਾਕੀ ਸੀਲ ਠੰਡੀ ਤਾਂ ਕੋਈ ਅੰਤ ਹੀ ਨਹੀਂ ਵੀਰੇ।
ਤੇ ਬਾਕੀ ਸੁਭਾਅ ਦੀ ਠੰਡੀ ਰਹੂਗੀ।
ਜਮਾਂ ਠੰਡੀ, ਕੋਈ ਤੁਹਾਡੇ ਸਾਹਮਣੇ ਕੋਈ ਬੱਚਾ ਨਹੀਂ ਲਾਇਆ, ਕੁਛ ਨਹੀਂ ਕਰਿਆ।
ਚੱਕੋ ਪਛਾਣ ਦੀ ਚਵਾਈ ਕਰਕੇ ਦਿਖਾ ਦੀ ਤੁਹਾਨੂੰ। ਤੇ ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਵੀਰੇ ਮੁੱਲ ਫੋਨ ਤੇ ਕਰ ਲਾਂਗੇ ਨਾ।
ਹੈ?
ਫੋਨ ਤੇ ਕਰ।
ਬਾਲੇ ਤਾਂ ਨਹੀਂ ਮੰਗਦਾ ਕਿਤੇ ਊਂ ਬੱਸ ਕਰਾ ਦੇ ਫੋਨ ਤੇ।
ਨਹੀਂ, ਬਾਹਲੇ ਨਹੀਂ ਆਉਂਦਾ, ਕੁਆਲਿਟੀ ਦੇ ਹਿਸਾਬ ਨਾਲ ਰੇਟ ਹੋਊਗਾ। ਨਹੀਂ ਨਹੀਂ, ਉਵੇਂ ਬਸ ਵੀ ਨਹੀਂ ਹੋਣੀ, ਕੁਆਲਿਟੀ ਦੇ ਹਿਸਾਬ ਨਾਲ ਫੋਨ ਰੇਟ ਹੋਊਗਾ।
ਠੀਕ ਹੈ ਗੱਲ। ਕਿੰਨਾ ਦੁੱਧ ਚਵਾ ਦੂਗੀ?
ਦੁੱਧ ਚਵਾ ਦੂਗੀ 16 ਤੋਂ 17 ਕਿਲੋ ਪਹਿਲੇ।
16 17।
ਹਾਂਜੀ, ਅੱਜ ਮੰਨਿਆ ਦਾਂਗੇ।
12 ਕਿਲੋ ਅੱਜ ਮਣਿਆ ਦਾਂਗੇ ਜਿੰਨਾ ਆਪਾਂ ਦੱਸਿਆ ਹਨਾ।
ਹਾਂਜੀ ਹਾਂਜੀ
ਅੱਗੇ ਮੈਂ ਕਹੂੰਗਾ ਮਾਲਕ ਦੀ ਕੇਅਰ ਤੇ ਡਿਪੈਂਡ ਆ, ਜਿਹੜਾ ਭਰਾ ਲੈ ਕੇ ਜਾਂਦਾ ਅੱਗੇ ਉਹਦੀ ਕੇਅਰ ਤੇ ਡਿਪੈਂਡ ਰਹੂਗਾ, ਪਰ ਜਿੰਨਾ ਕੁ ਦੁੱਧ ਬਾਈ ਕਹਿੰਦਾ ਦੱਸਿਆ ਓਨਾ ਕੁ ਅੱਜ ਚਬਾ ਕੇ ਦੇ ਦਾਂਗੇ।
ਹਾਂਜੀ ਵੀਰੇ।
12 ਇਹਦੇ ਕੋਲ ਤਿਆਰ ਆ।
ਹਾਂਜੀ ਵੀਰੇ।
ਤੇ ਨਾਲ ਇਹਦੇ ਆ ਗਈ ਕੱਟੀ ਲੱਭੀ, ਕੱਟੀ ਕਰਾ ਦੀ ਇੱਕ ਵਾਰੀ ਚੈੱਕ।
ਕੱਟੀ ਵੀ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਆ ਵੀਰੇ ਨੀਲੀ ਰਾਵੀ ਦੀਆਂ।
ਠੀਕ ਆ ਗੱਲ। ਤੇ ਇੱਥੋਂ ਝੋਟੀ ਦੇ ਫੇਸ ਤੇ ਮਾਰਦੀ ਕੈਮਰਾ।
ਹਾਂਜੀ, ਸੂਲ ਤੇ
ਤੇ ਸਾਮੀ ਸੂਮੀ ਪੂਰੇ ਸ਼ੌਂਕ ਨਾਲ ਹੋਈ ਆ ਕਿਸੇ ਭਰਾ ਨੇ ਹਨਾ।
ਪੂਰੇ ਸੌਂਕ ਨਾਲ ਸਮੀ ਹੋਈ ਆ ਵੀਰੇ।
ਤੇ ਇਹਦਾ ਰੇਟ ਬਾਈ ਕਹਿੰਦਾ ਰਹੂਗਾ ਫੋਨ ਤੇ। ਤੇ ਹੁਣ ਆ ਜਾ ਲੱਭੀ 2 ਨੰਬਰ ਵਾਲੀ ਕੱਟੀ ਤੇ ਇਹਦਾ ਸੂਆ ਕਿਹੜਾ?
ਸੂਆ ਪਹਿਲਾ ਵੀਰੇ।
ਤੋਰ ਦੇ ਖੋਲ ਕੇ ਇਹਨੂੰ ਵੀ। ਤੇ ਸੂਆ ਇਹਦਾ ਵੀ ਪਹਿਲਾ ਰਹੂਗਾ। ਇਹਦੀ ਹਾਈਟ ਰਹੂਗੀ ਮੀਡੀਅਮ ਕਹਿ ਲਈਏ, ਜਿਆਦੇ ਵੱਡੀ ਹਾਈਟ ਨਹੀਂ ਹੈਗੀ। ਕਈ ਵਾਰੀ ਫੋਨ 'ਚ ਵੱਡੀ ਬੁੱਢੀ ਲੱਗ ਸਕਦੀ ਆ, ਉਸ ਹਿਸਾਬ ਨਾਲ ਜੱਜਮੈਂਟ ਇਹਦੀ ਕਰ ਲਿਓ। ਸੂਆ ਕਿੰਨੇ ਦਿਨ ਦਾ ਜੀ?
ਸੂਆ ਵੀਰੇ ਇਹਨੂੰ ਵੀ ਤੀਜਾ ਦਿਨ ਆ ਸੂਈ ਨੂੰ।
ਤੀਜਾ ਦਿਨ। ਬੱਚਾ ਕੀ ਆ ਨਾਲ ਇਹਦੇ?
ਬੱਚਾ ਨਾਲ ਕੱਟਾ ਵੀਰੇ।
ਨਾਲ ਮੇਲ ਕਾਫ, ਦਿਨ ਤੀਜਾ ਤੇ ਸੂਆ ਆ ਗਈ ਪਹਿਲਾ।
ਹਾਂਜੀ ਵੀਰੇ।
ਦੰਦ ਦੁੰਦ ਦੇਖਿਆ ਇਹਦੇ ਕਿਸ ਤਰ੍ਹਾਂ?
ਦੰਦ ਚੌਗੀ ਆ ਵੀਰੇ ਦੰਦਾਂ ਚ।
ਚਾਰ ਦੰਦ।
ਹਾਂਜੀ।
ਕਿੰਨੀ ਬੌਲੀ ਆ?
ਬੌਲੀ ਹੁਣ ਹੋਊਗੀ 9 ਕਿਲੋ ਵੀਰੇ।
ਹੈਗੀ ਆ ਨੌ?
ਹਾਂਜੀ ਵੀਰੇ।
ਟਾਈਮ ਤੋਂ ਟਾਈਮ ਚੋਣ ਵਾਲੀ।
ਹਾਂਜੀ ਹਾਂਜੀ।
ਦੇਖ ਲਾ,
ਨਹੀਂ ਨਹੀਂ, ਟਾਈਮ ਤੋਂ ਟਾਈਮ ਚੋਣ ਵਾਲੀ ਵੀਰੇ, ਇਹ ਕੋਈ ਜਮਾਂ ਤਸੱਲੀ ਕਰਾ ਦਾਂਗੇ।
ਤਸੱਲੀ ਕਰਾ ਦਾਂਗੇ ਪੂਰੀ ਫੁੱਲ ਤਸੱਲੀ।
ਬਾਕੀ ਕੱਟੀ ਠੰਡੀ ਨਹੀਂ ਮਿਲਦੀ ਇੰਨੀ।
ਠੀਕ ਆ ਗੱਲ।
ਤੇ
ਪਹਿਲਾਂ ਨਾ ਨਹੀਂ ਲੱਤਾਂ ਹੀ ਮਾਰੀ ਜਾਂਦੀਆਂ ਨੇ ਆਮ ਤਾਂ।
ਠੀਕ ਆ, ਜੇ ਪਛਾਣ ਦੀਆਂ ਧਾਰਾਂ ਮਾਰੀ ਆ।
ਆਹ ਚੀਜ਼ਾਂ ਨਹੀਂ ਮਿਲਦੀਆਂ।
ਠੀਕ ਆ ਗੱਲ ਆ। ਸੁਭਾਅ ਦੀਆਂ ਦੋਵੇਂ ਪਹਿਲਾਂ ਝੋਟੀਆਂ ਠੰਡੀਆਂ ਆ ਗਈਆਂ। ਇਹ ਕੱਟੀ ਵੀ ਪੂਰੀ ਠੰਡੀ ਆ ਗਈ, ਉਹ ਚੀਜ਼ ਨਹੀਂ ਹੈਗੀ ਬਾਈ ਕਹਿੰਦਾ। ਤੇ ਪੈਸੇ?
ਪੈਸੇ ਕੱਟੀ ਅੱਜ ਸਵਾ ਦੀ ਦੇ ਦਾਂਗੇ।
1.25 ਦੀ ਜਮੀ ਫਿਕਸ ਦੱਸ ਦੇ ਕਿੰਨੇ ਦੇਣੇ, ਜਮੀ ਜਾਇਜ਼ ਵੀ ਉਹਦੇ ਚੋਂ ਵੀ ਹਾਂ, ਉਹਦੇ ਚੋਂ ਵੀ ਛੋਟੇ ਕਰਨੀ ਆ।
1.25 ਦੀ। 1.15 ਦੇ ਜੱਸ ਨੂੰ ਆ ਜਾਵਾਂ। ਛੋਟੀ ਕਰਨੀ ਆ ਪਰ ਕੱਟੀ।
1 ਲੱਖ ਤੇ 15 ਦੀ ਦੇ ਦਾਂਗੇ, 9 ਕਿਲੋ ਬੌਲੀ ਚਵਾ ਕੇ ਦੇ ਦਾਂਗੇ।
ਹਾਂਜੀ,
ਤੇ ਇਹਦੇ ਬੱਚੇ ਤੇ ਲੱਭੀ ਜ਼ਰੂਰ ਮਾਰਦੀ ਕੈਮਰਾ ਇੱਕ ਵਾਰੀ, ਇਹ ਆਰਡਰ ਤੇ ਕੈਮਰਾ ਮਾਰ ਕੇ ਨਾ ਤੇ ਬੱਚੇ ਤੇ ਕੈਮਰਾ ਮਾਰਦੀ ਬਾ, ਪਰੇਸ਼ਾਨ ਨਾ ਕਰ ਜਾਦੇ। ਤੇ ਹੁਣ ਬੱਚੇ ਤੇ ਮਾਰਦੀ ਕੈਮਰਾ ਇੱਕ ਵਾਰੀ, ਚੈੱਕ ਕਰਾ ਦੀ ਭਰਾਵਾਂ ਨੂੰ। ਇਹ ਹੋ ਜੂਗੀ 1 ਲੱਖ ਤੇ 25 ਇਹਦੀ ਡਿਮਾਂਡ ਆ, 1.15 ਦੀ ਜੈਸ ਨੋ ਹੋ ਜੂ।
ਬਾਕੀ ਸੀਲ ਠੰਡੀ ਦਾ ਕੋਈ ਅੰਤ ਹੀ ਨਹੀਂ, ਜਿਵੇਂ ਮਰਜ਼ੀ ਚਾਹੇ ਚਾਰ ਵਾਰੀ ਵਜੇ ਦੁਬਾਰੇ ਉੱਠ ਉੱਠ ਨਾਲੇ।
ਹਾਂ ਠੀਕ ਆ ਗੱਲ। ਤੇ ਵੱਡੀ ਨਹੀਂ ਹੈਗੀ ਬਾਹਲੀ, ਜਰਸੀ ਬੈੜ ਵਾਲਾ ਸਿਸਟਮ ਹੀ ਆ, ਜ਼ਿਆਦੇ ਵੱਡੀ ਨਹੀਂ।
ਹਾਂਜੀ ਹਾਂਜੀ, ਬਸ ਐ ਮੰਨ ਲਓ ਵੀ ਦੰਦਾਂ ਜੀ ਹਜੇ ਕੱਟੀ, ਗਾਹਾਂ ਸੂਏ ਵਧੀਆ ਬਣ ਜੂ।
ਹਾਂ ਆ ਗਈ ਦੰਦਾਂ 'ਚ, ਕਈ ਵਾਰੀ ਵੱਡੀ ਬੁੱਢੀ ਦਿਖ ਜਾਂਦੀ ਆ। ਤੇ ਹੁਣ ਮਾਰਦੇ ਆ ਮੱਝ ਤੇ ਕੈਮਰਾ। ਇਹ ਵੱਡੀ ਹੈਗੀ ਹੈ ਨਾ, ਇਹਦਾ ਸੂਆ ਕਿਹੜਾ ਰਹੂਗਾ?
ਹਾਂਜੀ, ਇਹ ਵੱਡੀ ਹੈਗੀ ਆ ਵੀਰੇ। ਸੂਆ ਇਹਦਾ ਮੈਨੂੰ ਤੀਜਾ ਹੈਗਾ ਵੀਰੇ।
ਕਿੰਨੇ ਦਿਨ ਦੀ ਸੂਈ ਹੋਗੀ?
ਸੂਈ ਨੂੰ ਇਹਨੂੰ ਅੱਜ ਮੰਨ ਲਓ ਤੀਜਾ ਚੌਥਾ ਦਿਨ ਹੀ ਆ ਸੂਈ ਨੂੰ।
ਤੀਜਾ ਚੌਥਾ ਦਿਨ। ਬੱਚਾ ਇਹਦਾ?
ਹਾਂਜੀ, ਬੱਚਾ ਇਹਦਾ ਐਕਸਪਾਇਰ ਹੋ ਗਿਆ ਵੀਰੇ, ਗ੍ਰੇਟ ਤੇ ਆ।
ਠੀਕ ਆ ਗੱਲ। ਮੈਲਾ ਮੂਲਾ ਸਿੱਟੀ ਜਾਂਦੀ ਆ ਹਨਾ, ਗੰਦ ਮੰਦ ਜਾਂ ਕੱਢੀ ਜਾਂਦੀ ਆ।
ਹਾਂਜੀ ਹਾਂਜੀ, ਜਮਾ ਤਾਜੀ ਆ ਵੀਰੇ, ਬੋਲੇ ਦੀ ਗਾਰੰਟੀ ਆ, ਦੋ ਵਾਲੀਆਂ ਤੋਂ ਬਾਅਦ ਬੋਲਾ ਪਾੜ ਜੂ ਇਹਦਾ।
ਠੀਕ ਆ ਗੱਲ।
ਹਾਂਜੀ, ਗਰਮ ਕਰਕੇ ਦੁੱਧ ਦੇਖ ਸਕਦਾ ਬੰਦਾ, ਕਹਿੰਦਾ ਕਿਹੜਾ ਬੱਚੇ ਦਾ ਦੇਖਣਾ।
ਆ ਲੈ ਆ ਇਹਨੂੰ, ਆ ਲੈ ਆ ਲੈ ਆ ਲੈ ਆ ਲੈ। ਤੇ ਸੂਆ ਰਹੂਗੀ ਤੀਜਾ, ਪਰ ਲੇਵਾ ਸੋਹਣਾ ਰੱਖਦੀ ਆ ਤੇ ਥਣ ਦਾ ਸਾਈਜ਼ ਬੜਾ ਕਮਾਲ ਦਾ ਰੱਖਦੀ ਆ। ਚਵਾਈ ਦੀ ਕਿਵੇਂ ਆਈ?
ਜਮਾ ਫੋਕੀ ਵੀਰੇ, ਰੂਮ ਵਰਗੀ ਜਮਾ ਬੋਲੀ, ਜਮਾ ਠੰਡੀ।
ਪੋਲੀ ਜਮਾ, ਠੰਡੀ ਮਿਲਦੀ ਆ ਮੂਹਰੇ ਤੇ
ਮੁੜਾ ਲਈ ਜਾਂ ਕਿੱਥੇ ਮਾਰ ਕੇ ਦਿਖਾ ਦੀ ਧਾਰ, ਇੱਥੇ ਕੁਝ ਵੀ ਨਹੀਂ ਕਹਿੰਦੀ।
ਖਰੇਟ ਤੇ। ਕੋਈ ਨਹੀਂ, ਉੱਥੇ ਲਾ ਕੇ ਦਿਖਾ ਦੀ। ਲੈ ਚੱਲ, ਲੈ ਚੱਲ ਇਹਨੂੰ, ਲੈ ਚੱਲ ਉੱਥੋਂ ਘੁਮਾ ਦੇ ਇੱਕ ਵਾਰੀ। 3 ਦਿਨ ਦੀ ਸੂਈ, ਕਿੰਨੀ ਬੌਲੀ ਆ ਇਹਦੇ ਕੋਲੇ
ਬੋਲੀ ਇਹ ਥੱਲੇ 12 ਕਿਲੋ ਵੀਰੇ, ਜਮਾ ਕੰਡੇ ਧਰਨ ਵਾਲੀ ਹੈਗੀ ਆ ਵੀਰੇ, ਟਾਈਮ ਤੋਂ ਟਾਈਮ ਚਵਾਉਣ ਵਾਲੀ।
ਹੈਗੀ ਆ? ਟਾਈਮ ਤੋਂ ਟਾਈਮ ਤਸੱਲੀ ਕਰਾਉਣ ਵਾਲੀ ਆ।
ਹਾਂਜੀ,
ਹੁਣ ਤਾਂ ਆਪਣੇ ਹੱਥ 'ਚ ਹੀ ਆ, ਜੇ ਕਿਲੋ ਘੱਟ ਦੱਸ ਦਈਏ।
ਨਾ ਨਾ, ਹੁਣ ਤਾਂ ਕੋਈ ਚੱਕਰ ਨਹੀਂ ਵੀਰੇ। ਲੈ
ਠੀਕ ਆ ਗੱਲ। ਕਰਾ ਲੱਭੀ ਚੈੱਕ ਓਏ। ਖਰੇਟ ਤੇ ਠੰਡੀ ਲੱਗਦੀ ਆ, ਉਹ ਕੋਈ ਸਮੱਸਿਆ ਨਹੀਂ ਹੈਗੀ ਜੇ ਵਿਹੜੇ 'ਚ ਖੜਾ ਕੇ ਚੋਲੋ। ਆ ਕੈਮਰੇ ਤੇ ਨਾ ਮਾਰੀ ਇੱਧਰਲੇ ਬੰਨੇ, ਕਿਤੇ ਕੈਮਰੇ ਹੀ ਖੜਾ ਦੇ ਸਾਡੇ।
ਨਹੀਂ ਨਹੀਂ,
ਇੱਥੋਂ ਕਰਾ ਦੇ ਲੱਭੀ ਚੈੱਕ, ਚਵਾਈ ਆਸਲਾ ਪੂਰੀ ਹੈ ਨਾ। ਤੇ ਹੁਣ ਅਗਲੇ ਥਣਾਂ ਦੀ ਵੀ ਮਾਰ ਦੇ ਉਰਲੇ ਦੀ।
ਹਾਂਜੀ ਹਾਂਜੀ ਵੀਰੇ,
ਤੇ ਹੁਣ ਲੱਭੀ ਸਾਰੀ ਮੈਂ ਵੀ ਦਿਖਾ ਦੇ ਇੱਕ ਵਾਰੀ। ਤੇ ਆ ਲੱਗੀ ਪਈ ਆ ਖਰੇਟ ਤੇ, ਘੁਮਾ ਸੰਦੀਪ ਕੇਰਾਂ ਹੋਰ ਘੁਮਾ ਦੇ ਤੇ ਥੱਲਿਓਂ ਚੈੱਕ ਕਰਾ ਦੀ ਸਿਸਟਮ। ਕਿੰਨੇ ਦੁੱਧ ਦੀ ਰਿਪੋਰਟ ਤੇ ਆਈ ਆ?
ਦੁੱਧ ਦੇ ਦੂਗੀ ਵੀਰੇ 18 ਕਿਲੋ ਮੈਂ ਠੰਡਾ ਜਮਾ ਆਰਾਮ ਨਾਲ।
18 ਦੇ ਦੂਗੀ।
ਤੀਜੇ ਦਿਨ ਦੀ ਸੂਈ ਨੂੰ 12 ਕਿਲੋ ਕਰੀ ਫਿਰਦੀ ਆ, ਚੌਥਾ ਪੰਜਵਾਂ ਦਿਨ ਨਹੀਂ ਅਜੇ ਸੂਈ ਨੂੰ।
ਠੀਕ ਆ। ਤੇ ਸਾਰਾ ਚੋਣ ਚ ਹੀ ਆਉਣਾ ਹਨਾ, ਬੱਚਾ ਤਾਂ ਉਹੀ ਗੱਲ ਆ ਵੀ ਹੈ ਨਹੀਂਗਾ ਨਾ, ਐਕਸਪਾਇਰ ਹੋ ਗਿਆ।
ਚੋਣ ਜੀ ਆਉਣਾ ਬੱਚਾ ਤਾਂ। ਹਾਂਜੀ, ਪਰ
ਪਰ ਚਵਾਈ ਦੀ ਅਸਲ ਆ ਗਈ ਪੂਰੀ ਫੁੱਲ ਤੇ ਬਾਡੀ ਦੀ ਵੀ ਚੰਗੀ ਆ, ਥਣ ਦਾ ਸਾਈਜ਼ ਵੀ ਸੋਹਣਾ ਤੇ ਚਵਾਈ ਦੀ ਨਰਮ ਆ ਗਈ ਹਨਾ।
ਹਾਂਜੀ ਵੀਰੇ, ਹਾਂਜੀ ਵੀਰੇ, ਜਮਾ ਨਾ।
ਕਮਾਲ ਆ ਬਾਈ, ਇੱਥੋਂ ਬਾਡੀ ਵਾਲੀ ਮੈਂ ਆ ਗਈ। 12 ਕਿਲੋ ਬੌਲੀ ਤੀਜੇ ਦਿਨ ਹਾਜ਼ਰ ਅੱਜ। ਸੁਭਾਅ ਦੀ ਠੰਡੀ ਆ ਉਹ, ਕਿਉਂਕਿ ਤੋਰਾ ਤੂਰਾ ਵੀ ਦੱਸ ਦਿੰਦਾ ਪਸ਼ੂ ਦਾ।
ਹਾਂਜੀ ਵੀਰੇ,
ਤੇ ਬਾਕੀ ਇੱਕ ਵਾਰੀ ਤਾਂ ਤੁਹਾਨੂੰ ਉੱਥੇ ਖੜਾ ਕੇ ਹੋਰ ਮਰਵਾ ਕੇ ਦਿਖਾ ਦੂੰਗਾ, ਉਹ ਚੀਜ਼ ਦੀ ਤਸੱਲੀ ਕਰਾ ਦਾਂਗੇ ਤੁਹਾਡੀ। ਤੇ ਲੈ ਵੀ ਇੱਥੋਂ ਮਾਰਦੇ ਕੈਮਰਾ ਆਹ ਚੀਜ਼ ਤੇ, ਬਿਲਕੁਲ ਤਾਜ਼ੀ ਆ ਮੱਝ, ਕੋਈ ਸੱਜਣ ਉਹ ਚੀਜ਼ ਨਾ ਮੰਨੇ ਹਨਾ ਵੀ ਪਤਾ ਨਹੀਂ ਜ਼ਿਆਦਾ ਟਾਈਮ ਦੀ ਸੂਈ ਹੋਈ ਆ। ਉਹ ਬੌਲਾ ਪਾਟੂਗਾ ਬਾਈ ਕਹਿੰਦਾ।
ਹਾਂ, ਬੋਲਾ ਪੱਟਣਾ ਵੀਰੇ ਜਦੋਂ ਵਾਲਾ ਦੇਊ ਬੰਦਾ।
ਹਾਂਜੀ, ਤੇ ਚੱਕ ਚ ਬਾਈ ਇੱਥੋਂ ਦੀ ਕਰਾ ਦੀ ਚੱਕ। ਤਿੰਨੀ ਅੱਜ ਤਾਂ ਇਹ ਮੰਨ ਲੈ ਬੈੜਾਂ ਨਾਲ ਦੀਆਂ ਨੇ।
ਬੈੜਾ ਨਾਲ ਦੀ ਨੇ, ਗਾਈਆਂ ਨਾਲ ਦੀ ਖਰੀਦ ਆ ਵੀਰੇ ਜਮਾ।
ਪੈਸੇ ਕਿੰਨੇ ਦੇ?
ਪੈਸੇ ਵੀਰੇ
ਹਾਂਜੀ।
180 ਦੇ ਦਾਂਗੇ।
ਹੈ?
180 ਦੀ।
180 ਦਾ ਬਾਹਲਾ।
ਨਹੀਂ।
ਬਾਹਲਾ, ਮੈਨੂੰ ਤਾਂ ਬਾਹਲਾ ਲੱਗਦਾ।
ਨਹੀਂ, ਮੈਂ ਵਾਲੀ ਵੱਡੀ ਆ ਬਈ।
ਹੈ?
ਮੈਂ ਵਾਲੀ ਵੱਡੀ।
ਵੱਡੀ ਤਾਂ ਹੈਗੀ ਆ, ਜਿੰਨੇ ਲੈਣੇ ਆ ਉਨੇ ਉਨੇ ਦੱਸ ਦੇ, ਜਮੀ ਜੇਬ 'ਚ ਪਾਉਣ ਵਾਲੇ।
170 ਦੀ ਦੇ ਦਾਂਗੇ।
ਵੀ ਮੰਗਣੇ ਨਹੀਂ ਹੈਗੇ ਆਪਾਂ ਨੇ, ਇਕੱਲੀ ਛੂਟ ਛੂਟ ਕਰਨੀ ਆ ਉਹਦੇ ਚੋਂ।
ਮੰਗੇ ਨਹੀਂ, 170 ਦੀ ਦੇ ਦਾਂਗੇ। ਜੇ ਮੈਂ ਇਹਦੇ ਬੱਚਾ ਹੁੰਦਾ, ਮੈਂ ਦੋ ਤੋਂ ਬਾਹਰ ਖੇਡ ਜਾਂਦੀ।
ਠੀਕ ਆ ਗੱਲ। ਤੇ ਇੱਥੋਂ ਲੱਭੀ ਇਹਦੇ ਕੱਦ ਦਾ ਆਈਡੀਆ ਕਰਾ ਦੀ, ਉਰੇ ਤੋਂ ਕੱਦ ਦਾ, ਬਾਡੀ ਬੂਡੀ ਦਾ ਆਈਡੀਆ ਕਰਾ ਦੀ, ਕਿਉਂਕਿ ਨਾਲ ਖੜ ਕੇ ਤੁਹਾਨੂੰ ਦਿਖਾਤਾ ਮੈਂ। ਇਹਦਾ ਕੱਦ ਚੰਗਾ ਤੇ ਜਿਹੜੀ ਦਾ ਮੀਡੀਅਮ ਸੀ ਉਹ ਮੈਂ ਤੁਹਾਨੂੰ ਦੱਸਤਾ ਸੀ ਵੀ ਇਹਦਾ ਕੱਦ ਮੀਡੀਅਮ ਆ ਗਿਆ।
ਬਾਕੀ ਸੀਲ ਠੰਡੀਆਂ।
ਉਹ ਥੱਲੋਂ ਸੋਹਣੀ ਆ। ਪੂਛ ਫੜੀ ਬਾਈ ਮੜੀ ਜੀ, ਇਹ ਇੱਥੋਂ ਇੱਥੋਂ ਕਰਾ ਦੀ ਲੇਵਾ ਚੱਕ ਇਹਦਾ। ਆ ਥੱਲੇ ਦੀ ਸਾਫ ਸੁਥਰੀ ਰਹੂਗੀ ਮੱਝ।
ਬਾਕੀ ਠੰਡੀ ਸੀਲ, ਇੰਨੀ ਕੋਈ ਚੱਕਰ ਹੀ ਨਹੀਂ ਬੱਚੇ ਬੁੱਚੇ ਦਾ ਜਿਵੇਂ।
ਠੀਕ ਆ ਜੀ।
ਆਹ ਦੇ ਦੁਬਾਰੇ ਵਹੀ ਜਾਏ ਗਾਵਾਂ ਨਾਲ ਦੇ ਸੁਭਾਵਣੇ ਚ ਨੰਬਰ 7710779391।
ਨੰਬਰ ਬੋਲ ਦਿਓ ਜੀ ਤੁਹਾਡਾ। 7710779391, ਪਿੰਡ ਕਾਨੇਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਹਾਂਜੀ।
ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।